GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅਸੀਂ ਅੱਜ ਪਹੁੰਚੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ, ਜੋ ਗੁਰੂ ਘਰ ਹੈ, ਸਿਫਤੀ ਦਾ ਘਰ ਹੈ। ਤੇ ਇੱਥੇ ਨਾਲ ਹੀ ਇਹ ਜੋ ਤੁਸੀਂ ਗੰਦਾ ਨਾਲਾ ਦੇਖ ਰਹੇ ਹੋ, ਇਹ ਡਰੇਨ ਸਿਸਟਮ ਰਾਹੀਂ ਬਰਸਾਤੀ ਜੋ ਪਾਣੀ ਹੈ, ਇਹਦੇ ਰਾਹੀਂ ਇਹ ਵਹਿੰਦਾ। ਤੇ ਇੱਥੋਂ ਦੇ ਇਹ ਰਸਤਾ ਉਹ ਰਸਤਾ ਹੈ ਜਿਹੜਾ ਹਾਈਵੇ ਦੇ ਨਾਲ ਹੈ। ਇੱਥੇ ਕਾਫੀ ਸੈਲਾਨੀ ਆਉਂਦੇ ਨੇ। ਏਅਰਪੋਰਟ ਨੂੰ ਜਾਣ ਨੂੰ ਵੀ ਇਹ ਰਸਤਾ ਹੈ, ਵਾਹਗਾ ਬਾਰਡਰ ਨੂੰ ਜਾਣ ਨੂੰ ਵੀ ਇਹ ਰਸਤਾ ਹੈ, ਤੇ ਨਾਲ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਜ਼ਦੀਕ ਵੀ ਇਹ ਰਸਤਾ ਪੈਂਦਾ ਹੈ। ਤੇ ਜਦੋਂ ਵੀ ਕੋਈ ਸੈਲਾਨੀ ਆਉਂਦੇ ਆ ਜਾਂ ਹੋਰ ਇੱਥੋਂ ਦੀ ਲੰਘਦੇ, ਤਾਂ ਇਹਦੀ ਜਿਹੜੀ ਬਦਬੂ ਹੈਗੀ ਉਹ ਕਾਫੀ ਜ਼ਿਆਦਾ ਜਿਹੜੀ ਪ੍ਰਦੂਸ਼ਿਤ ਕਰਦੀ ਹੈ ਏਰੀਏ ਨੂੰ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਨਾਲ ਹੀ ਇੱਥੋਂ ਜਿਹੜੇ ਮੁਹੱਲਾ ਨਿਵਾਸੀ ਹੈ, ਜਿੱਥੋਂ ਦੀ ਇਹ ਡਰੇਨ ਜਾ ਰਹੀ ਹੈ, ਉਹ ਕਾਫੀ ਇਹਦੀ ਬਦਬੂ ਨੂੰ ਮਹਿਸੂਸ ਕਰਦੇ ਆ।
ਜਿਹੜਾ ਸਾਫ਼ ਜੇ ਹੋਣ
ਤੇ ਅੱਜ ਉਹ ਖੜ੍ਹੇ, ਆਓ ਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਕਲੋਨੀ ਨਿਵਾਸੀ ਸਵਿਸ ਸਿਟੀ, ਸਵਿਸ ਗ੍ਰੀਨ ਔਰ ਸਵਿਸ ਲੈਂਡ ਵੱਲੋਂ ਸਾਰੇ ਇਲਾਕਾ ਨਿਵਾਸੀ ਅਸੀਂ ਪੰਜਾਬ ਸਰਕਾਰ ਔਰ ਸਰਦਾਰ ਬਲਬੀਰ ਸਿੰਘ ਸੀਚੇਵਾਲ ਜੀ ਜੋ ਐਮਪੀ ਹਨ, ਉਹਨਾਂ ਨੇ ਯੋਗਦਾਨ ਇਸ ਵੱਲ ਖਿਆਲ ਕੀਤਾ ਕਿ ਸਾਡੇ ਨਾਲੇ ਵੱਲ ਪਹਿਲਾਂ ਵੀ ਕਈ ਵਾਰੀ ਸਰਕਾਰਾਂ ਜਾਂ ਕਈ ਪਤਵੰਤੇ ਆ ਗਏ ਹਨ ਤੇ ਜਿਨ੍ਹਾਂ ਨੇ ਕਾਫੀ ਮਿਹਨਤ ਕੀਤੀ ਕਿ ਨਾਲੇ ਨੂੰ ਬਾਰ-ਬਾਰ ਸਵਾਰਨ ਦੀ ਖਾਤਰ ਕਈ ਕਈ ਵਾਰੀ ਸਾਡੀ ਗ੍ਰਾਂਟ ਆਈ ਔਰ ਇਹ ਗ੍ਰਾਂਟ ਜਿਹੜੀ ਆ ਕਈ ਹੋਰ ਬੰਨੇ ਜਾ ਕੇ ਐਡਜਸਟਮੈਂਟ ਹੋ ਗਈ ਆ, ਸਾਡਾ ਨਾਲਾ ਫਿਰ ਉਸ ਤਰ੍ਹਾਂ ਦਾ ਉਸ ਤਰ੍ਹਾਂ ਗੰਦਾ ਰਹਿ ਗਿਆ। ਅੱਜ ਸਾਨੂੰ ਪਤਾ ਲੱਗਾ ਕਿ ਕੁਝ ਸਾਡੇ ਫਿਰ ਇਹ ਸੇਵਾਦਾਰ ਜਿਸ ਤਰ੍ਹਾਂ ਸਰਦਾਰ ਸੀਚੇਵਾਲ ਸਾਹਿਬ, ਬਲਬੀਰ ਸਿੰਘ ਜੀ ਔਰ ਧਾਰੀਵਾਲ ਸਾਹਿਬ ਜੀ, ਮੰਤਰੀ ਸਾਹਿਬ, ਉਹਨਾਂ ਨੇ ਰਲ ਮਿਲ ਕੇ ਬੜਾ ਉਪਰਾਲਾ ਕੀਤਾ ਕਿ ਨਾਲੇ ਨੂੰ ਫਿਰ ਸਾਫ਼ ਸੁਥਰਾ ਕੀਤਾ ਜਾਵੇ। ਔਰ ਸਾਡੀ ਇਲਾਕਾ ਨਿਵਾਸੀ ਇਹ ਬੇਨਤੀ ਹੈ ਕਲੋਨੀ ਵਾਲਿਆਂ ਵੱਲੋਂ ਕਿ ਨਾਲੇ ਨੂੰ ਜਿੱਥੇ ਕੁਛ ਹੁਣ ਉਪਰਾਲਾ ਕੀਤਾ ਜਾ ਰਿਹਾ, ਇਹਨੂੰ ਅੰਡਰਗਰਾਉਂਡ ਕੀਤਾ ਜਾਵੇ ਤਾਂ ਕਿ ਇਹਦੀ ਜਿਹੜੀ ਆਬੋ ਹਵਾ, ਜਿਹੜੀ ਗੰਦੀ ਹਵਾ ਵਾ, ਉਹ ਬਾਹਰ ਨਾ ਜਾਵੇ। ਇਹਨੂੰ ਅੰਡਰਗਰਾਉਂਡ ਕਰਕੇ ਤੇ ਸਾਈਡਾਂ ਤੇ ਜਿਸ ਤਰ੍ਹਾਂ ਸੜਕ ਤਿਆਰ ਕੀਤੀ ਜਾਵੇ ਜਾਂ ਕੋਈ ਉੱਤੇ ਸਾਈਡਾਂ ਤੇ ਰੁੱਖ ਲਗਾਏ ਜਾਣ। ਸੋ ਸਾਡੀ ਇਹ ਮੰਗ ਹੈ ਕਲੋਨੀ ਨਿਵਾਸੀਆਂ ਦੀ। ਅਸੀਂ ਸਰਕਾਰ ਅਗਾੜੀ ਔਰ ਇਹਨਾਂ ਜਿਹੜੇ ਅੱਗੇ ਲੱਗ ਰਹੇ ਨੇ, ਜਿਹਨਾਂ ਕੰਮ ਕਰਾ ਰਹੇ, ਉਹਨਾਂ ਦੀ ਬੇਨਤੀ ਕਰਦੇ ਹਾਂ ਕਿ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ। ਸੋ ਅਸੀਂ ਆਪਦੇ ਇਹਨਾਂ ਲਫ਼ਜ਼ਾਂ ਲਈ ਕੋਟ ਕੋਟ ਧੰਨਵਾਦੀ ਹੋਵਾਂਗੇ, ਕਿਉਂਕਿ ਤੁਸੀਂ ਸਾਡੀ ਕਲੋਨੀ ਔਰ ਸਾਡੇ ਸਾਹਮਣੇ ਇਸ ਨਾਲੇ ਵੱਲ ਖਿਆਲ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ ਤੇ ਮੇਰੇ ਨਾਲ ਸਾਰੇ ਸਾਥੀ, ਵੱਖ-ਵੱਖ ਕਲੋਨੀਆਂ ਜਿਹੜੀਆਂ ਇਹ ਢਾਬ ਦੇ ਉੱਤੇ, ਨਾਲੇ ਦੇ ਉੱਤੇ, ਗੰਦੇ ਨਾਲੇ ਦੇ ਉੱਤੇ, ਵੈਸੇ ਨਾਲਾ ਇਹਨੂੰ ਗੰਦਾ ਨਹੀਂ ਕਹਿਣਾ ਚਾਹੀਦਾ, ਗੰਦਾ ਕਰ ਦਿੱਤਾ ਗਿਆ।
ਗੰਦਾ ਹੈ ਨਹੀਂ ਸੀ, ਗੰਦਾ ਕਰ ਦਿੱਤਾ ਗਿਆ ਕਿਉਂਕਿ ਪਿੱਛੋਂ ਜਿੱਥੋਂ ਇਹ ਜਾਂਦਾ, ਇਹ ਹੈਗੀ ਆ ਡਰੇਨ ਆ, ਜਿਹੜਾ ਰੇਨ ਵਾਟਰ, ਜਿਹੜਾ ਬਰਸਾਤੀ ਨਾਲਾ, ਉਹ ਜਦੋਂ ਸ਼ਹਿਰ ਦੇ ਵਿੱਚ ਪੈਂਦਾ, ਉਹ ਸ਼ਹਿਰ ਦੀਆਂ ਸਾਰੇ ਦੀਆਂ ਜੋ ਗੰਦਮੰਦ ਹੈ ਉਹ ਸ਼ਹਿਰ ਦਾ ਪੈਂਦਾ, ਉਹ ਡੇਅਰੀਆਂ ਦਾ ਪੈਂਦਾ, ਉਹ ਇੰਡਸਟਰੀ ਦਾ ਪੈਂਦਾ। ਉਹਦੇ ਨਾਲ ਇਹ ਪਾਣੀ ਦਾ ਜਿਹੜਾ ਤੁਸੀਂ ਆ ਵਿਖਾਇਓ ਜੀ, ਜਿਹੜਾ ਮਾੜਾ ਜਿਹਾ ਰੰਗ ਵਿਖਾਇਓ। ਤੇ ਇਹਦੇ ਤੇ ਇਸ ਵੇਲੇ ਜਦੋਂ ਅਸੀਂ ਖੜੇ ਆ ਤੇ ਕੋਈ ਉਹ ਬੰਦਾ ਜਿਹੜਾ ਇਸ ਇਲਾਕੇ ਦੇ ਵਿੱਚ ਨਹੀਂ ਰਹਿੰਦਾ, ਉਹ ਇਸੇ ਆਣ ਕੇ 5 ਮਿੰਟ ਆਣ ਕੇ ਖਲੋ ਨਹੀਂ ਸਕਦਾ, ਇੰਨੀ ਇਹਦੀ ਮਾੜੀ ਜਿਹੜੀ ਹੈ ਸਮੈਲ ਆ। ਤੁਸੀਂ ਦੂਰ ਤੱਕ ਜਿਹੜਾ ਇਹ ਵੇਖ ਸਕਦੇ ਤੇ ਜਿੱਥੇ ਜਿੱਥੇ ਆ ਵੇਖੋ ਸਾਹਮਣੇ ਜੀ, ਜਿਹੜਾ ਜਿੰਨਾ ਵੇਸਟੇਜ ਆ, ਜਿੰਨਾ ਘਰਾਂ ਦਾ ਜਿਹੜੇ ਲਿਫਾਫੇ ਨੇ ਲੋਕੀ ਗੰਦਮੰਦ ਉਹ ਲਿਆ ਕੇ ਇੱਥੇ ਸੁੱਟਦੇ ਨੇ, ਸਾਈਡਾਂ ਤੋਂ ਕਿੰਨਾ ਸੁੱਟਦੇ ਨੇ, ਇਹ ਸਾਰੀ ਦੇ ਸਾਰਾ ਇਹ ਉੱਪਰੋਂ ਪੈਂਦਾ। ਇੱਥੇ ਜੇਕਰ ਇਹ ਜਿਹੜਾ ਨਾਲਾ ਹੈ ਇਹ ਕਵਰ ਹੋ ਜਾਵੇ, ਜੇਕਰ ਪਿੱਛੋਂ ਜੋਸ਼ੀ ਸਾਹਿਬ ਨੇ ਪਿੱਛੇ ਜਿਹੜਾ ਆਪਣਾ ਉਹਦਾ ਏਰੀਆ ਪੈਂਦਾ ਸੀ ਉਹਨਾਂ ਨੇ ਬੰਦ ਕਰਾ ਦਿੱਤਾ, ਕਵਰ ਕਰਾ ਦਿੱਤਾ, ਉੱਥੇ ਤੱਕ ਠੀਕ ਆ, ਪਰ ਜਿੱਥੋਂ ਉਹ ਨਾਲਾ ਓਪਨ ਹੁੰਦਾ ਉੱਥੇ ਆਣ ਕੇ ਫਿਰ ਇਸ ਦੀ ਜਿਹੜੀ ਸਮੈਲ ਹੈ, ਇਸ ਤੇ ਜਿਹੜਾ ਗੰਦ ਪੈਂਦਾ, ਉਹਦੇ ਨਾਲ ਇਹਦਾ ਨੁਕਸਾਨ ਇਹ ਹੋ ਰਿਹਾ ਵੀ ਸਾਰੇ ਦੇ ਸਾਰੇ, ਵੇਖੋ ਸਾਡੇ ਪ੍ਰਧਾਨ ਜੀ ਨੇ, ਇਹ ਵੀ ਬਿਮਾਰ ਪਏ ਨੇ, ਇਹਨਾਂ ਨੇ ਵੀ ਦੋ ਸਟੰਟ ਪੈ ਗਏ ਨੇ, ਬਿਲਕੁਲ ਨਾਲੇ ਦੇ ਉੱਤੇ ਘਰ ਆ। ਮੈਂ ਕਹਿੰਦਾ ਇਹ ਵੀ ਨੇ, ਮੈਂ ਵੀ ਤਕਰੀਬਨ ਸਾਰੇ ਜਿਹੜੇ ਨੇ ਬੰਦੇ ਨੇ ਇੱਥੇ ਜਿਹੜੀ ਗੰਭੀਰ ਬਿਮਾਰੀਆਂ ਦਾ ਜਿਨ੍ਹਾਂ ਤੇ ਜਿਹੜਾ ਅਸਰ ਹੋ ਰਿਹਾ ਇਹਦੇ ਪਾਣੀ ਦੇ ਕਰਕੇ, ਕਿਉਂਕਿ ਪਾਣੀ ਦਾ ਜਿਹੜਾ ਮਾਰ ਆ ਉਹ ਥੱਲੇ ਜ਼ਮੀਨ ਦੇ ਹੇਠਾਂ ਵੀ ਤੇ ਆਸੇ-ਪਾਸੇ ਵੀ, ਦੋਨਾਂ ਪਾਸੇ, ਤੇ ਇਹਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੈ। ਇਸ ਕਰਕੇ ਜਿਹੜਾ ਹੁਣ ਇਹ ਹੋਣ ਜਾ ਰਿਹਾ ਕਿ ਸਾਨੂੰ ਪਤਾ ਲੱਗਾ ਕਿ ਇਸ ਨਾਲੇ ਦੀ ਸੁਣੀ ਜਾ ਰਹੀ ਕਿ ਸੀਚੇਵਾਲ ਸਾਹਿਬ ਵੀ ਆਏ ਸੀਗੇ, ਸਾਡੇ ਸਰਦਾਰ ਕੁਲਦੀਪ ਸਿੰਘ ਮੰਤਰੀ ਸਾਹਿਬ, ਉਹਨਾਂ ਧਾਲੀਵਾਲ ਸਾਹਿਬ ਨੇ, ਉਹਨਾਂ ਨੇ ਵੀ ਇਸ ਗੱਲ ਤੇ ਜਿਹੜਾ ਬਿਆਨ ਦਿੱਤਾ ਤੇ ਜਿਹੜੇ ਡਿਪਾਰਟਮੈਂਟ ਨੇ ਵੱਖ-ਵੱਖ, ਉਹ ਵੀ ਇਸ ਤੇ ਜਿਹੜੀ ਆ ਕਾਰਵਾਈ ਸਾਨੂੰ ਪਤਾ ਲੱਗਾ ਵੀ ਕਰਨ ਜਾ ਰਹੇ ਨੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਕਾਰਪੋਰੇਸ਼ਨ ਤੋਂ ਇਹ ਮੰਗ ਕਰਦੇ ਹਾਂ, ਸੀਚੇਵਾਲ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਆਪਣੇ ਐਮਸੀ ਸਾਹਿਬਾਨ ਨੂੰ ਜਿੰਨੇ ਇਸ ਏਰੀਆ ਦੇ ਨਾਲ ਲੱਗਦੇ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੋ ਤੇ ਇਹ ਨਾਲੇ ਨੂੰ ਉੱਪਰੋਂ ਕਵਰ ਕਰਵਾਓ। ਕਵਰ ਕਰਵਾਉਣ ਤੋਂ ਇਲਾਵਾ ਇਹਦਾ ਕੋਈ ਹੱਲ ਨਹੀਂ। ਤੇ ਸਾਈਡਾਂ ਤੇ ਜਿਹੜੀ ਇਹ ਜਗ੍ਹਾ ਬਚਦੀ ਆ ਉਹਨੂੰ ਹਰਿਆ ਭਰਿਆ ਕਰਨ ਵਾਸਤੇ, ਲੋਕਾਂ ਦੇ ਸੈਰ ਕਰਨ ਵਾਸਤੇ, ਨਾਲ ਆਹ ਨਾਲਾ ਹਾਈਵੇ, ਇੰਟਰਨੈਸ਼ਨਲ ਹਾਈਵੇ ਲੰਘਦਾ ਜੀ ਇੱਥੋਂ, ਜਿਹੜਾ ਅੱਗੇ ਪਾਕਿਸਤਾਨ ਨੂੰ ਜਾਂਦਾ। ਇਸ ਦੇ ਨਾਲ ਜਦੋਂ ਲੋਕ ਬਾਹਰ ਆਣ ਕੇ ਇਸ ਤੇ ਨਿਕਲਦੇ, ਫਿਰ ਕਈ ਜਿਹੜੀਆਂ ਇੱਥੇ ਮੌਤਾਂ ਹੋ ਚੁੱਕੀਆਂ ਨੇ। ਤੇ ਇਹ ਨਾਲ ਜਿਹੜੀ ਰੋਡ ਆ, ਕੱਚੀ ਰੋਡ ਆ, ਇਹ ਵੀ ਜੇ ਪੱਕੀ ਬਣ ਜਾਵੇ ਤੇ ਬਹੁਤ ਸਾਰੀਆਂ ਜਿਹੜੀਆਂ ਹੁੰਦੀਆਂ ਨੇ ਮੌਤਾਂ ਲੋਕਾਂ ਦੀਆਂ ਹੁੰਦੇ ਨੇ, ਉਹ ਵੀ ਜਿਹੜੇ ਉਹ ਬੇਨਤੀ ਆ ਵੀ ਇਸ ਦੇ ਉੱਤੇ ਜਿਹੜਾ ਸਰਕਾਰ ਜ਼ਰੂਰ ਗੌਰ ਕਰੇ ਤੇ ਇਹ ਸਾਡੀਆਂ ਜਿਹੜੀਆਂ ਮੰਗਾਂ ਨੇ ਸਮੂਹ ਕਲੋਨੀ ਨਿਵਾਸੀਆਂ ਦੀਆਂ, ਇਹ ਸ਼ਹਿਰ ਜਿਹੜਾ ਅੰਮ੍ਰਿਤਸਰ ਹੈ, ਸਿਫਤੀ ਦਾ ਘਰ ਆ ਤੇ ਇਹ ਇੰਟਰਨੈਸ਼ਨਲ ਸਿਟੀ ਹੈ, ਜਿੱਥੇ ਪੂਰੇ ਵਰਲਡ ਦੇ ਉੱਤੋਂ ਲੋਕ ਆਉਂਦੇ ਤੇ ਅੱਗੇ ਇਸੇ ਨਾਲੇ ਉੱਤੇ ਜਾ ਕੇ ਲੋਕੀ ਬਾਰਡਰ ਵੀ ਵੇਖਣ ਜਾਂਦੇ ਨੇ, ਇੱਧਰ ਰਾਮ ਤੀਰਥ ਨੂੰ ਵੀ ਜਾਂਦੇ ਨੇ, ਭਗਵਾਨ ਵਾਲਮੀਕੀ ਦਾ ਤੀਰਥ ਇੱਧਰ ਨੂੰ ਵੀ ਜਾਂਦੇ ਨੇ ਤੇ ਸਾਰੇ VVIP ਜਾਂਦੇ ਨੇ। ਇਸ ਕਰਕੇ ਇਸ ਤੇ ਜਿਹੜਾ ਪੂਰੀ ਤਵੱਜੋ ਦੇਣ ਦੀ ਲੋੜ ਹੈ। ਇਹ ਸਾਡੀ ਮੰਗ ਨੂੰ, ਸਾਰੇ ਸਮੂਹ ਨਿਵਾਸੀਆਂ ਦੀ ਮੰਗ ਨੂੰ ਜਿਹੜਾ ਇਹ ਸਰਕਾਰ ਤੇ ਜਿਹੜਾ ਵਿਭਾਗ ਹੈ ਉਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਇਹੋ ਮੰਤਰੀ ਸਾਹਿਬ ਨੂੰ ਔਰ ਕਿਹੜਾ ਸੀਚੇਵਾਲ ਸਾਹਿਬ ਨੂੰ ਇਹੋ ਬੇਨਤੀ ਕਰੂੰਗਾ ਕਿ ਜੇ ਗੱਤਾ ਨਾਲੇ ਤੇ ਜਿਹੜਾ ਇਹਦਾ ਮਸਲਾ ਚੁੱਕਿਆ ਵਾ, ਇਸ ਨੂੰ ਨੇਪਰੇ ਚਾੜ੍ਹਿਆ ਜਾਵੇ, ਕਿਉਂਕਿ ਸਾਡੀ ਬਹੁਤ ਪ੍ਰੋਬਲਮਾਂ ਆ ਰਹੀਆਂ ਲਾਗੇ ਕਲੋਨੀਆਂ ਵਾਲਿਆਂ ਨੂੰ ਔਰ ਆਰਮੀ ਵਾਲਿਆਂ ਬੰਦਿਆਂ ਨੂੰ। ਇਸ ਕਰਕੇ ਮੇਰੀ ਬੇਨਤੀ ਆ ਕਿ ਇਹਨੂੰ ਪ੍ਰਵਾਨ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਬੇਨਤੀ ਇਹ ਆ ਕਿ ਇਹ ਪਤਾ ਲੱਗਾ ਕਿ ਕੋਈ ਮੀਟਿੰਗ ਜਿਹੜੀ ਆ ਹੋਣ ਜਾ ਰਹੀ ਹੈ ਡੇਅਰੀਆਂ ਵਾਲਿਆਂ ਦੇ ਨਾਲ ਤੇ ਸਰਕਾਰ ਦੀ ਜਿਹੜੀ ਆਪਸ ਵਿੱਚ ਮੀਟਿੰਗ ਹੋਣ ਜਾ ਰਹੀ ਹੈ। ਸਾਡੀ ਇਹ ਬੇਨਤੀ ਆ ਕਿ ਜਿਸ ਦਿਨ ਇਹ ਮੀਟਿੰਗ ਹੁੰਦੀ ਆ ਤੇ ਇਸ ਨਾਲੇ ਤੇ ਜਿੰਨੀਆਂ ਕਲੋਨੀਆਂ ਵਸਦੀਆਂ, ਉਹਨਾਂ ਦੀਆਂ ਵੱਖ-ਵੱਖ ਜਿਹੜੀਆਂ ਬਣੀਆਂ ਹੋਈਆਂ ਨੇ ਵੈਲਫੇਅਰ ਐਸੋਸੀਏਸ਼ਨਸ ਬਣੀਆਂ ਹੋਈਆਂ ਨੇ ਕਲੋਨੀਜ਼ ਦੀਆਂ, ਤੇ ਉਹਨਾਂ ਦੇ ਨੁਮਾਇੰਦਿਆਂ ਨੂੰ ਵੀ ਵਿੱਚ ਜਿਹੜਾ ਉਹ ਸੱਦਿਆ ਜਾਣਾ ਚਾਹੀਦਾ ਤਾਂ ਕਿ ਉਹਨਾਂ ਦੇ ਸਾਹਮਣੇ, ਕਿਉਂਕਿ ਇਹ ਪ੍ਰਭਾਵ ਜਿਹੜਾ ਉਹਨਾਂ ਤੇ, ਕਲੋਨੀਆਂ ਦੇ ਨਿਵਾਸੀਆਂ ਤੇ, ਤੇ ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕਰਕੇ ਇਹਦੀ ਜਿਹੜੀ ਜੋ ਵੀ ਰੂਪਰੇਖਾ ਬਣਦੀ ਹੈ ਇਸ ਨੂੰ ਚੰਗਾ ਬਣਾਉਣ ਦੀ, ਉਹਦੇ ਵਾਸਤੇ ਇਹਨਾਂ ਨੂੰ ਸ਼ਾਮਲ ਕੀਤਾ ਜਾਣਾ ਚਾਹੀਦਾ। ਇਹ ਸਾਡੀ ਜਿਹੜੀ ਹੈ ਮੁੱਖ ਡਿਮਾਂਡ ਹੈ ਕਿ ਮਈ 'ਚ ਜਿਹੜੀ ਹੋਣ ਵਾਲੀ ਮੀਟਿੰਗ ਆ, ਉੱਥੇ ਸਾਰੀਆਂ ਕਲੋਨੀਆਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਜ਼ਰੂਰ ਬੁਲਾਇਆ ਜਾਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨਵਾਦ ਜੀ ਤੁਸੀਂ ਬਹੁਤ ਬਹੁਤ।
ਧੰਨਵਾਦ ਜੀ।
ਇਹ ਗੰਦੇ ਨਾਲੇ ਤੇ ਆਣ ਕੇ ਵੀ ਇਹਨੂੰ ਚੰਗਾ ਬਣਾਇਆ ਜਾ ਕੇ, ਤੁਸੀਂ ਘਰਾਂ ਤੋਂ ਬਾਹਰ ਨਿਕਲੇ ਜਾ ਕੇ ਤੇ ਤੁਸੀਂ ਇਸ ਆਬੋ ਹਵਾ ਦੇ ਵਿੱਚ ਖਲੋ ਕੇ ਆਪਣਾ ਦੁੱਖ ਤਕਲੀਫ ਦੱਸਣ ਲਈ ਹਾਜ਼ਰ ਹੋਏ ਹੋ। ਤੁਸੀਂ ਸਭ ਲਈ ਧੰਨਵਾਦ ਹੋ ਜਾ ਕੇ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।